Waheguru ji ਕਾ khalsa, waheguru ਜੀ ਕੀ ਫਤਿਹ।
ਗੋਂਡ ਮਹੱਲਾ ਪੰਜਵਾਂ। ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਗੁਰ ਸਤਿਗੁਰਾਂ ਦੀ ਮੂਰਤ ਹਸਤੀ ਭਾਵ ਸਰੂਪ ਦਾ ਧਿਆਤਾ ਧਿਆਨ ਤੇ ਤ੍ਰਿਕੁਟੀ ਨੂੰ ਮੇਟ ਕੇ ਮਨ ਚਿੱਤ ਮੈਂ ਹੁੰਦਾ ਵਿੱਚ ਧਿਆਨ ਕਰੋ। ਵਾ ਗੁਰਾਂ ਦੀ ਸਤ ਚਿੱਤ ਆਨੰਦ ਸਰੂਪ ਹਸਤੀ ਦਾ, ਵਾ ਗੁਰਾਂ ਦੀ ਸ਼ਬਦ ਰੂਪ ਹਸਤੀ ਦਾ ਚਿੱਤ ਵਿੱਚ ਧਿਆਨ ਧਰਨਾ ਕਰੋ। ਗੁਰ ਕੈ ਸ਼ਬਦ ਮੰਤਰ ਮਨ ਮਾਨ, ਗੁਰੂ ਪਾਤਸ਼ਾਹ ਜੀ ਦੇ ਸ਼ਬਦ ਉਪਦੇਸ਼ ਚਿੱਤ ਵਿੱਚ, ਉਸ ਦੇ ਚਿੱਤ ਉਪਦੇਸ਼ ਦੇ ਵਿੱਚ ਮਨ ਚਿੱਤ ਮਾਨ ਮੰਨਣਾ ਕਰੋ। ਗੁਰਾਂ ਦੇ ਸ਼ਬਦ ਉਪਦੇਸ਼ ਮੰਤਰ ਨੂੰ ਮਨ ਵਿੱਚ ਮਾਨ ਹੁੰਦਾ ਮੰਨਣਾ ਕਰੋ। ਗੁਰਾਂ ਦੇ ਮੰਤਰ ਉਪਦੇਸ਼ ਦੁਆਰਾ ਹਿਰਦੇ ਵਿੱਚ ਸ਼ਬਦ ਬ੍ਰਹਮ ਨੂੰ ਮੰਨਣਾ ਕਰੋ। ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਉਹਨਾਂ ਨੂੰ ਹਿਰਦੇ ਵਿੱਚ ਧਿਆਨ ਲੈ ਕੇ ਧਾਰਨਾ ਕਰੋ। ਵਾ ਗੁਰਾਂ ਦੇ ਸ਼ਬਦ ਰੂਪ ਚਰਨਾਂ ਨੂੰ ਹਿਰਦੇ ਰੂਪੀ ਧਿਆਨ ਲੈ ਕੇ, ਭਾਵ ਹਿਰਦੇ ਵਿੱਚ ਧਿਆਨ ਲੈ ਕੇ ਧਾਰਨਾ ਕਰੋ। ਪਾਰ ਬ੍ਰਹਮ ਪਰਮੇਸ਼ਰ ਸਰੂਪ ਸਤਿਗੁਰਾਂ ਨੂੰ ਸਦਾ ਹਮੇਸ਼ਾ ਹੀ ਨਮਸਕਾਰੋ, ਬੰਦਨਾ ਕਰੋ। ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਇ ਨ ਉਤਰਸ ਪਾਰ। ਰਹਾਉ। ਮਤਾਂ ਕੋਈ ਸੰਸਾਰ ਜਗਤ ਦਾ ਜੀਵ ਭਰਮ ਭੁਲੇਖੇ ਵਿੱਚ ਭੁੱਲਣਾ ਕਰੇ ਪੈ ਜਾਵੇ, ਗੁਰਾਂ ਤੋਂ ਬਗੈਰ ਪਾਰ ਉਤਾਰਾ ਹੋ ਹੀ ਨਹੀਂ ਸਕਦਾ। ਭਾਵ ਗੁਰਾਂ ਤੋਂ ਬਗੈਰ ਉਹ ਸੋਚੇ ਕਿ ਸ਼ਾਇਦ ਪਾਰ ਉਤਾਰਾ ਹੋ ਜਾਊਗਾ, ਕਦਾਚਿਤ ਨਹੀਂ ਹੋਣਾ। ਪਰੰਤੂ ਇਸ ਨਿਯਮ ਨੂੰ ਸਮਝ ਲੈਣਾ ਕਰੋ ਕਿ ਗੁਰ ਉਪਦੇਸ਼ ਤੋਂ ਬਗੈਰ ਕੋਈ ਵੀ ਸੰਸਾਰ ਉਤਰ ਲੰਘ ਸਕਦਾ। ਰਹਾਉ। ਭੂਲੇ ਕਉ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਚੁਰਾਸੀ ਲੱਖ ਜੂਨਾਂ ਵਿੱਚ ਪੈ ਕੇ ਸਰੂਪ ਦੇ ਗਿਆਨ ਵੱਲੋਂ ਭੁੱਲੇ ਹੋਏ ਜੀਵ ਨੂੰ ਵਾ ਭੁੱਲੇ ਹੋਏ ਮਨ ਨੂੰ ਸਤਿਗੁਰੂ ਨੇ ਭਾਉ ਭਗਤੀ ਗਿਆਨ ਵਾ ਸਿੱਖੀ ਦੇ ਮਾਰਗ ਰਸਤੇ ਉੱਤੇ ਪਾਉਣਾ ਕੀਤਾ ਹੈ ਅਤੇ ਅਵਰ ਹੋਰ ਦੇਵੀ ਦੇਵਤਿਆਂ ਆਦਿ ਸਭਨਾਂ ਦੀ ਉਪਾਸ਼ਨਾ ਵਾ ਸਭ ਕੁਝ ਤਿਆਗ ਛੁਡਵਾ ਕੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਵਿੱਚ ਲਾ ਦਿੱਤਾ ਹੈ ਅਤੇ ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਹਿਰਦੇ ਅੰਦਰੋਂ ਜੰਮਣ ਮਰਨ ਦੀ ਤਰਾਸ ਖੌਪਤਾਈ ਵੀ ਮਿਟਾਈ, ਮੇਟ ਦਿੱਤੀ, ਦੂਰ ਕਰ ਦਿੱਤੀ ਹੈ। ਇਸ ਕਰਕੇ ਪੂਰਨ ਸਤਿਗੁਰੂ ਜੀ ਦੀ ਬੇਅੰਤ ਅਨੰਤ ਵਡਿਆਈ ਮਹਿਮਾ ਹੈ।
ਗੁਰ ਪ੍ਰਸਾਦ ਊਰਧ ਕਮਲ ਬਿਗਾਸ, ਅੰਧਕਾਰ ਮਹਿ ਭਇਆ ਪ੍ਰਗਾਸ। ਜਿਸ ਪ੍ਰਕਾਰ ਜੋਗੀ ਲੋਕ ਪ੍ਰਾਣਾਯਾਮ ਕਰਕੇ ਹਿਰਦੇ ਦੀ ਪੌਣ ਪ੍ਰਾਣ ਅਤੇ ਮੂਲ ਦੁਆਰੇ ਦੀ ਪੌਣ ਅਪਾਨ ਨੂੰ ਰੋਕ ਕੇ ਚਲਾਉਂਦੇ, ਜਿਸ ਕਰਕੇ ਭੁਜੰਗਮਾ ਨਾੜੀ ਦੀ ਸਾਰੀ ਮਿੱਝ ਪਿਘਲ ਜਾਂਦੀ ਹੈ। ਇਸ ਪ੍ਰਕਾਰ ਜੋਗੀ ਲੋਕ ਆਪਣਾ ਹਿਰਦੇ ਕਮਲ ਸਿੱਧਾ ਕਰਦੇ। ਹਿਰਦੇ ਰੂਪੀ ਕਮਲ ਸਿੱਧਾ ਹੋਣ ਤੋਂ ਉਹਨਾਂ ਨੂੰ ਵਾਤ, ਪਿੱਤ, ਕਫ ਆਦਿ ਰੋਗ ਨਹੀਂ ਹੁੰਦੇ। ਦਸਮ ਦਵਾਰ ਵਿੱਚੋਂ ਡਿੱਗਦੀ ਮਿੱਠੀ ਕਫ ਨੂੰ ਪ੍ਰਾਪਤ ਕਰਕੇ ਜੋਗ ਦੇ ਆਨੰਦ ਨੂੰ ਸਮਝਦੇ ਆ। ਬਾਕੀਆਂ ਦੇ ਤਾਂ ਉਹ ਕਫ ਜਠਰ ਅਗਨ ਵਿੱਚ ਡਿੱਗ ਕੇ ਸੜ ਜਾਂਦੀ, ਪਰ ਜੋਗੀਆਂ ਦੇ ਹਿਰਦੇ ਵਿੱਚ ਡਿੱਗਦੀ ਹੈ, ਜਿਸ ਕਰਕੇ ਉਹ ਲੰਮੀ ਉਮਰ ਵਾਲੇ ਹੋ ਜਾਂਦੇ। ਇਸ ਪ੍ਰਕਾਰ ਜਿਸ ਜੀਵ ਦਾ ਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਤੋਂ ਬੇਮੁਖ ਹੋਣ ਰੂਪ ਊਰਧ ਹੁੰਦਾ ਮੂਧਾ ਹਿਰਦੇ ਰੂਪੀ ਕਮਲ ਪਰਮੇਸ਼ਰ ਦੇ ਸਨਮੁਖ ਹੋਣ ਰੂਪ ਵਿਗਾਸ ਖਿੜ ਜਾਂਦਾ ਹੈ, ਉਸ ਦੀਆਂ ਕਰੁਣਾ, ਮੁਦਤਾ, ਮੈਤਰੀ, ਉਪੇਖਿਆ ਰੂਪੀ ਪੰਖੜੀਆਂ ਖਿੜ ਆਉਂਦੀਆਂ ਅਤੇ ਉਸ ਦੀ ਵਾਸ਼ਨਾ ਰੂਪ ਵਾਤ, ਪਾਪਾਂ ਰੂਪੀ ਪਿੱਤ ਤੇ ਕਾਮ ਰੂਪੀ ਕਫ ਆਦਿ ਰੋਗ ਵੀ ਨਾਸ਼ ਹੋ ਜਾਂਦੇ ਅਤੇ ਪ੍ਰਭੂ ਦੀ ਪ੍ਰਾਪਤੀ ਵਾਲੀ ਆਨੰਦ ਰੂਪੀ ਮਹਿਕ ਵੀ ਨਿਕਲ ਆਉਂਦੀ ਹੈ। ਪੁਨ੍ਹਾ ਜੀਵਨ ਮੁਕਤੀ ਨੂੰ ਪ੍ਰਾਪਤ ਕਰਕੇ ਅਬਿਨਾਸੀ ਪਦ ਵਿੱਚ ਅਭੇਦ ਹੋਣ ਰੂਪ ਲੰਮੀ ਉਮਰ ਵਾਲਾ ਹੋ ਜਾਂਦਾ। ਉਸ ਨੂੰ ਅਗਿਆਨ ਰੂਪ ਅੰਧਕਾਰ ਹਨੇਰੇ ਵਿੱਚ ਗਿਆਨ ਦਾ ਵਿਗਾਸ ਪ੍ਰਗਾਸ ਚਾਨਣ ਹੋ ਜਾਂਦਾ ਹੈ। ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਤੇ ਮੁਗਧ ਮਨ ਮਾਨਿਆ। ਜਿਸ ਪਰਮੇਸ਼ਰ ਨੇ ਸੰਸਾਰ ਪੈਦਾ ਕੀਤਾ ਹੈ, ਉਸ ਪਰਮੇਸ਼ਰ ਨੂੰ ਸਤਿਗੁਰਾਂ ਦੀ ਮਿਹਰ ਤੋਂ ਜਾਣ ਲਿਆ ਹੈ ਅਤੇ ਗੁਰ ਸਤਿਗੁਰਾਂ ਦੀ ਕਿਰਪਾ ਮਿਹਰ ਤੋਂ ਸ਼ਾਸਤਰ ਗਿਆਨ ਤੋਂ ਹੀਣਾ ਵਾ ਵਿਹਾਰਾਂ ਵੱਲੋਂ ਤੇ ਪਰਮਾਰਥ ਵੱਲੋਂ ਮੁਗਧ ਮੂਰਖ ਮਨ ਚਿੱਤ ਪਰਮੇਸ਼ਰ ਉੱਤੇ ਵਾ ਗਿਆਨ ਉੱਤੇ ਮਾਨਿਆ ਮਨ ਪਤੀਜ ਗਿਆ ਹੈ। ਗੁਰ ਕਰਤਾ ਗੁਰ ਕਰਣੈ ਜੋਗ, ਗੁਰ ਪਰਮੇਸ਼ਰ ਹੈ ਭੀ ਹੋਗ। ਗੁਰ ਸਤਿਗੁਰੂ ਸਾਹਿਬ ਪਰਮੇਸ਼ਰ ਦਾ ਸਰੂਪ ਹੋਣ ਕਰਕੇ ਜਗਤ ਨੂੰ ਕਰਤਾ ਰਚਣ ਵਾਲਾ ਹੈ ਤੇ ਗੁਰ ਸਤਿਗੁਰੂ ਸਾਹਿਬ ਜੀ ਈਸ਼ਰ ਰੂਪ ਹੋਣ ਕਰਕੇ ਸਾਰਿਆਂ ਦੀ ਪਾਲਣਾ ਕਰਨੇ ਯੋਗ ਲਾਇਕ ਹੈ। ਵਾ ਗੁਰੂ ਸਾਹਿਬ ਜੀ ਪਹਿਲਾਂ ਵੀ ਗਿਆਨ ਦੇ ਕਰਤਾ ਸੀ, ਹੁਣ ਵੀ ਗੁਰੂ ਸਾਹਿਬ ਜੀ ਗਿਆਨ ਦੇ ਕਰਨੇ ਯੋਗ ਹਨ। ਵਾ ਗੁਰੂ ਸਾਹਿਬ ਜੀ ਕਰਤਾ ਪੁਰਖ ਦੇ ਨਾਮ ਦੀ ਦਾਤ ਦੇਣ ਵਾਲਾ ਹੈ ਤੇ ਗੁਰੂ ਸਾਹਿਬ ਸਿੱਖਾਂ ਦੀ ਕਲਿਆਣ ਕਰਨੇ ਯੋਗ ਹੈ। ਗੁਰ ਸਤਿਗੁਰੂ ਸਾਹਿਬ ਜੀ ਪਿੱਛੇ ਭੂਤਕਾਲ ਵਿੱਚ ਵੀ ਪਰਮੇਸ਼ਰ ਪ੍ਰਭੂ ਸਰੂਪ ਸੀ, ਹੁਣ ਵਰਤਮਾਨ ਸਮੇਂ ਵਿੱਚ ਵੀ ਪ੍ਰਭੂ ਰੂਪ ਹੈ ਅਤੇ ਅੱਗੇ ਭਵਿੱਖਤ ਕਾਲ ਵਿੱਚ ਵੀ ਪ੍ਰਭੂ ਰੂਪ ਹੋਵੇਗਾ। ਕਹੋ ਨਾਨਕ ਪ੍ਰਭ ਇਹ ਜਨਾਈ, ਬਿਨ ਗੁਰ ਮੁਕਤ ਨ ਪਾਈਐ ਭਾਈ। ਸਤਿਗੁਰੂ ਸਾਹਿਬ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਹੇ ਪ੍ਰਭੂ ਪਰਮੇਸ਼ਰ, waheguru ਜੀ ਨੇ ਗੁਰੂ ਸਰੂਪ ਧਾਰ ਕੇ ਸੰਸਾਰ ਨੂੰ ਇਹ ਹੁੰਦਾ ਇਹ ਗੱਲ ਜਨਾਈ ਜਣਾ ਦਿੱਤੀ ਹੈ ਕਿ ਹੇ ਭਾਈ ਭਰਾਵੋ, ਪੂਰੇ ਸਤਿਗੁਰਾਂ ਤੋਂ ਬਗੈਰ ਕੋਈ ਵੀ ਮੁਕਤੀ ਦੀ ਪ੍ਰਾਪਤੀ ਨਹੀਂ ਕਰ ਸਕਦਾ।
ਗੋਂਡ ਮਹੱਲਾ ਪੰਜਵਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੇ ਮੋਰ ਮੇਰੇ ਮਨਾ, ਚਿੱਤ ਕਰਕੇ ਵੀ ਗੁਰੂ ਦਾ ਜਾਪ ਕਰ, ਬਾਣੀ ਕਰਕੇ ਵੀ ਗੁਰੂ ਦਾ ਜਾਪ ਕਰ, ਸਰੀਰ ਕਰਕੇ ਵੀ ਗੁਰੂ ਦਾ ਜਾਪ ਕਰ। ਵਾਹੇ ਮੇਰੇ ਪਿਆਰੇ ਮਨਾ, ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਇਸ ਤਰ੍ਹਾਂ ਉਚਾਰਨ ਕਰ। ਵਾਹੇ ਮੇਰੇ ਪਿਆਰੇ ਮਨਾ, ਗੁਰੂ ਵੱਡੇ ਗੁਰ ਚੇਤਨ ਸਰੂਪ ਦਾ ਰੂਪ ਗੁਰੂ ਨੂੰ ਜਪਣਾ ਕਰ। ਵਾ ਗੁਰ ਭਾਵ ਇਹ ਸ਼ਬਦ ਦੀ ਧਾਤੂ ਤੋਂ ਬਣਿਆ, ਭਾਵ ਸ਼ਬਦ ਸ਼੍ਰੀ ਧਾਤੂ ਤੋਂ ਬਣਿਆ। ਇਸ ਦੇ ਅਰਥ ਹਨ ਨਿਗਲਣਾ ਤੇ ਸਮਝਾਉਣਾ, ਜੋ ਗਿਆਨ ਨੂੰ ਖਾ ਜਾਂਦਾ ਹੈ ਅਤੇ ਸਿੱਖ ਨੂੰ ਸਵੈ ਸਰੂਪ ਦਾ ਗਿਆਨ ਸਮਝਾਉਂਦਾ, ਉਸ ਨੂੰ ਉਚਾਰਨਾ ਕਰ। ਗੁਰ ਸਤਿਗੁਰੂ ਤੋਂ ਬਗੈਰ ਮੈਨੂੰ ਹੋਰ ਕਿਸੇ ਦਾ ਆਸਰਾ ਨਹੀਂ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨ ਮੇਟੈ ਦਾਤ। ਹੇ ਮੇਰੇ ਪਿਆਰੇ ਮਨਾ, ਉਸ ਸਤਿਗੁਰਾਂ ਦੀ ਓਟ ਟੇਕ ਵਿੱਚ ਦਿਨ ਰਾਤ ਰਹਿਣਾ ਕਰ, ਜਿਸ ਗੁਰਾਂ ਦੀ ਦਿੱਤੀ ਹੋਈ ਬ੍ਰਹਮ ਵਿੱਦਿਆ, ਬ੍ਰਹਮ ਗਿਆਨ ਦੀ ਦਾਤ ਨੂੰ ਕੋਈ ਵੀ ਮੇਟਣ ਦੇ ਸਮਰੱਥ ਨਹੀਂ ਹੈ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ ਰਹਾਉ। ਹੇ ਮਨਾ, ਸਤਿਗੁਰੂ ਸਾਹਿਬ ਤੇ ਪਰਮੇਸ਼ਰ ਵਾਹਿਗੁਰੂ ਨੂੰ ਇੱਕੋ ਰੂਪ ਸਰੂਪ ਜਾਣਨਾ ਕਰ। ਜਿਹੜਾ ਕੁਝ ਉਸ ਵਾਹਿਗੁਰੂ ਨੂੰ ਭਾਉਂਦਾ ਉਸ ਨੂੰ ਪ੍ਰਵਾਨਿਤ ਮੰਨਣਾ ਕਰ ਰਹਾਉ। ਜੈਸਾ ਕਿ ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਪਾਇਆ। ਗੁਰ ਚਰਣੀ ਜਾ ਕਾ ਮਨ ਲਾਗੈ, ਗੁਰ ਚਰਣੀ ਜਾ ਕਾ ਮਨ ਲਾਗੈ, ਦੂਖ ਦਰਦ ਭਰਮ ਤਾ ਕਾ ਭਾਗੈ। ਗੁਰ ਸਤਿਗੁਰਾਂ ਦੀ ਚਰਣੀ ਭਾਵ ਚਰਨਾਂ ਕਮਲਾਂ ਨਾਲ ਜਿਸ ਪੁਰਖ ਦਾ ਮਨ ਚਿੱਤ ਲੱਗ ਜਾਂਦਾ ਹੈ, ਜੰਮਣ ਮਰਨ ਦਾ ਦੁੱਖ, ਅਵਿਦਿਆ ਰੂਪੀ ਦਰਦ ਪੀੜਾ ਤੇ ਪੰਜ ਪ੍ਰਕਾਰ ਦਾ ਭੁਲੇਖਾ ਆਦਿ ਉਸ ਪੁਰਖ ਦਾ ਭਾਗੈ ਨਸ ਜਾਂਦਾ ਹੈ। ਗੁਰ ਕੀ ਸੇਵਾ ਪਾਏ ਮਾਨ, ਗੁਰ ਉਪਰ ਸਦਾ ਕੁਰਬਾਨ। ਗੁਰ ਸਤਿਗੁਰਾਂ ਦੀ ਪ੍ਰਤੱਖ ਭਗਤੀ ਰੂਪ ਸੇਵਾ ਟਹਿਲ ਕਰਨ ਵਾਲਾ ਪੁਰਖ ਲੋਕ ਪਰਲੋਕ ਵਿੱਚ ਮਾਨ ਸਤਿਕਾਰ ਪਾਉਂਦਾ ਹੈ ਵਾ ਮਾਨ ਮੰਨਣ ਗਿਆਨ ਪਾਉਣਾ ਕਰਦਾ ਹੈ। ਐਸਾ ਐਸੇ ਗੁਰ ਸਤਿਗੁਰਾਂ ਦੇ ਉੱਪਰ ਉੱਤੇ ਹਮੇਸ਼ਾ ਕੁਰਬਾਨ ਬਲਿਹਾਰ ਜਾਣਾ ਕਰ। ਗੁਰ ਕਾ ਦਰਸ਼ਨ ਦੇਖ ਨਿਹਾਲ, ਗੁਰ ਕੇ ਸੇਵਕ ਕੀ ਪੂਰਨ ਘਾਲ। ਹੇ ਮੇਰੇ ਮਨਾ, ਸਤਿਗੁਰਾਂ ਦਾ ਦਰਸ਼ਨ ਦੀਦਾਰ ਵੇਖ ਕੇ ਨਿਹਾਲ ਦੁੱਖਾਂ ਤੋਂ ਰਹਿਤ ਵਾ ਪ੍ਰਸੰਨਤਾ ਦੇ ਸਹਿਤ ਹੋ ਜਾਈਦਾ ਹੈ। ਗੁਰ ਸਤਿਗੁਰਾਂ ਦੇ ਸੇਵਕ ਦਾਸ ਦੀ ਘਾਲ ਕਮਾਈ ਪੂਰੀ ਸਫਲੀ ਹੁੰਦੀ ਹੈ। ਗੁਰ ਕੇ ਸੇਵਕ ਕੋ ਦੁਖ ਨਾ ਵਿਆਪੈ, ਗੁਰ ਕਾ ਸੇਵਕ ਦਹਿ ਦਿਸ ਜਾਪੈ।
ਗੁਰ ਸਤਿਗੁਰਾਂ ਦੇ ਸੇਵਕ ਦਾਸ ਨੂੰ ਜੰਮਣ ਮਰਨ ਦਾ ਦੁੱਖ ਕਸ਼ਟ ਨਹੀਂ ਲੱਗਦਾ। ਗੁਰ ਸਤਿਗੁਰਾਂ ਦਾ ਸੇਵਕ ਦਾਸ ਦਹਿ ਦਿਸ ਦਸੇ ਦਿਸ਼ਾਵਾਂ ਦੇ ਵਿੱਚ ਜਾਣਿਆ ਜਾਂਦਾ। ਗੁਰ ਕੀ ਮਹਿਮਾ ਕਥਨ ਨ ਜਾਏ, ਪਾਰ ਬ੍ਰਹਮ ਗੁਰ ਰਹਿਆ ਸਮਾਏ। ਐਸੇ ਸਤਿਗੁਰਾਂ ਦੀ ਮਹਿਮਾ ਵਡਿਆਈ ਕਿਸੇ ਪਾਸੋਂ ਵੀ ਸ਼ਕਤੀ ਬਿਰਤੀ ਕਰਕੇ ਕਥਨ ਕਹੀ ਨਹੀਂ ਜਾ ਸਕਦੀ। ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਪਰਮੇਸ਼ਰ ਆਪ ਸਤਿਗੁਰੂ ਸਾਹਿਬ ਵਿੱਚ ਵਾ ਗੁਰੂ ਪਰਮੇਸ਼ਰ ਦੇ ਸਰੂਪ ਵਿੱਚ ਸਮਾਏ ਲੀਨ ਹੋ ਰਿਹਾ। ਕਹੁ ਨਾਨਕ ਜਾ ਕੇ ਪੂਰੇ ਭਾਗ, ਗੁਰ ਚਰਣੀ ਤਾ ਕਾ ਮਨ ਲਾਗ। ਸਤਿਗੁਰੂ ਸਾਹਿਬ ਜੀ ਕਹੋ ਭਾਵ ਕਥਨ ਕਰਦੇ ਆ ਕਿ ਜਾ ਜਿਸ ਪੁਰਖ ਦੇ ਪੂਰਨ ਨਿਸ਼ਕਾਮ ਭਾਗ ਕਰਮ ਹਨ, ਗੁਰ ਸਤਿਗੁਰਾਂ ਦੇ ਚਰਨਾਂ ਵਿੱਚ ਉਸ ਦਾ ਮਨ ਚਿੱਤ ਲੱਗਦਾ ਜੁੜਦਾ ਹੈ। ਗੋਂਡ ਮਹੱਲਾ ਪੰਜਵਾ। ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ। ਗੁਰ ਸਤਿਗੁਰੂ ਹੀ ਮੇਰੀ ਸਾਡੀ ਪੂਜਾ ਹੈ ਵਾ ਗੁਰੂ ਹੀ ਮੇਰੇ ਲਈ ਪੂਜਣ ਯੋਗ ਹੈ। ਵਾ ਜੋ ਗੁਰਾਂ ਦੀ ਆਗਿਆ ਮੰਨਣੀ ਜਾਂ ਸੇਵਾ ਕਰਨੀ ਵਾ ਗੁਰ ਉਪਦੇਸ਼ ਦੁਆਰਾ ਨਾਮ ਜਪਣਾ ਹੈ, ਇਹੋ ਹੀ ਮੇਰੀ ਪੂਜਾ ਹੈ। ਮੇਰਾ ਗੁਰ ਸਤਿਗੁਰੂ ਹੀ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦਾ ਸਰੂਪ ਹੈ। ਗੁਰ ਸਤਿਗੁਰੂ ਹੀ ਮੇਰਾ ਨਿਰਗੁਣ ਰੂਪ ਪਾਰਬ੍ਰਹਮ ਪਰਮੇਸ਼ਰ ਹੈ ਤੇ ਗੁਰ ਸਤਿਗੁਰੂ ਹੀ ਮੇਰਾ ਸਰਗੁਣ ਰੂਪ ਵਿੱਚ ਭਗਵੰਤ ਭਾਵ ਖਟ ਭਗਾਂ ਸੰਪੰਨ ਈਸ਼ਰ ਰੂਪ ਹੈ। ਗੁਰ ਮੇਰਾ ਦੇਉ ਅਲਖ ਅਭੇਉ, ਸਰਬ ਪੂਜ ਚਰਨ ਗੁਰ ਸੇਉ। ਮੇਰਾ ਗੁਰ ਸਤਿਗੁਰੂ ਦੇਵ ਭਾਵ ਪੂਜਣੇ ਯੋਗ ਪ੍ਰਕਾਸ਼ ਰੂਪ ਹੈ ਵਾ ਅਗਿਆਨ ਰੂਪ ਹਨੇਰਾ ਚੁੱਕਣ ਵਾਲਾ ਮੇਰਾ ਗੁਰੂ ਸੂਰਜ ਰੂਪ ਹੈ, ਭਾਵ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਜੋ ਅਸ਼ੁੱਧ ਮਨ ਕਰਕੇ ਅਲਖ ਲਖਣ ਤੋਂ ਰਹਿਤ ਤੇ ਅਭੇਉ ਭੇਦ ਤੋਂ ਰਹਿਤ ਹੈ। ਜੋ ਗੁਰੂ ਸਾਹਿਬ ਸਾਰਿਆਂ ਦੇ ਪੂਜਣੇ ਯੋਗ ਹੈ, ਉਸ ਗੁਰ ਸਤਿਗੁਰੂ ਦੇ ਚਰਨਾਂ ਨੂੰ ਮੈਂ ਸੇਵ ਸੇਵਨਾ ਕਰਦਾ ਵਾ ਜੋ ਗੁਰਾਂ ਦੇ ਚਰਨਾਂ ਨੂੰ ਸੇਵਨਾ, ਇਹੋ ਹੀ ਸਾਰੇ ਤਰ੍ਹਾਂ ਦੀ ਪੂਜ ਪੂਜਾ ਹੈ। ਗੁਰ ਬਿਨ ਅਵਰ ਨਾਹੀ ਮੈਂ ਥਾਉ, ਅਨਦਿਨ ਜਪੋ ਗੁਰੂ ਗੁਰ ਨਾਉ ਰਹਾਉ। ਸਤਿਗੁਰੂ ਤੋਂ ਬਗੈਰ ਹੋਰ ਕੋਈ ਵੀ ਮੈਨੂੰ ਲੋਕ ਪਰਲੋਕ ਵਿੱਚ ਥਾਉ ਭਾਵ ਟਿਕਾਣਾ ਨਹੀਂ। ਇਸ ਲਈ ਮੈਂ ਗੁਰ ਚੇਤਨ ਸਰੂਪ ਸਤਿਗੁਰੂ ਦਾ ਨਾਮ ਵਾ ਸਤਿਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਰਾਤ ਦਿਨ ਜਪਦਾ ਰਹਾ ਤੇ ਜਪਦਾ ਹਾਂ ਰਹਾਉ। ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ, ਗੁਰ ਗੋਪਾਲ ਪੁਰਖ ਭਗਵਾਨ। ਗੁਰੂ ਹੀ ਮੇਰਾ ਨਿਰਗੁਣ ਗਿਆਨ ਹੈ, ਨਿਰਗੁਣ ਦਾ ਗਿਆਨ ਹੈ ਤੇ ਮੇਰੇ ਹਿਰਦੈ ਚਿੱਤ ਵਿੱਚ ਸਰਗੁਣ ਦਾ ਧਿਆਨ ਵੀ ਗੁਰੂ ਹੈ। ਵਾ ਗੁਰਾਂ ਦੁਆਰਾ ਹੀ ਮੈਂ ਹਿਰਦੇ ਵਿੱਚ ਸਰਗੁਣ ਸਰੂਪ ਦਾ ਧਿਆਨ ਧਰਦਾ। ਮੇਰਾ ਸਤਿਗੁਰੂ ਹੀ ਗੋਪਾਲ ਪ੍ਰਿਥਵੀ ਦਾ ਪਾਲਕ ਹੈ। ਗੁਰੂ ਹੀ ਸਾਰਿਆਂ ਥਾਵਾਂ ਵਿੱਚ ਪੁਰਖ ਤੇ ਭਗਵਾਨ ਖਟ ਭਗਾਂ ਸੰਪੰਨ ਈਸ਼ਰ ਰੂਪ ਹੈ।
ਗੁਰ ਕੀ ਸਰਣ ਰਹੋ ਕਰ ਜੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਮੈਂ ਸਤਿਗੁਰੂ ਦੀ ਸਰਣ ਓਟ ਵਿੱਚ ਹਰ ਵਕਤ ਪ੍ਰਤੱਖ ਵਾ ਮਨ ਬੁੱਧ ਰੂਪ ਦੋਵੇਂ ਹੱਥ ਜੋੜ ਕੇ ਰਹਿੰਦਾ। ਪੂਰੇ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਮੈਂ ਹੋਰ ਕਿਸੇ ਦਾ ਆਸਰਾ ਨਹੀਂ। ਗੁਰ ਬੋਹਿਥ ਤਾਰੇ ਭਵ ਪਾਰ, ਗੁਰ ਸੇਵਾ ਜਮ ਤੇ ਛੁਟਕਾਰ। ਸਤਿਗੁਰੂ ਸਾਹਿਬ ਜੀ ਆਪ ਬੋਹਿਥ ਜਹਾਜ਼ ਰੂਪ ਹੈ, ਭਾਵ ਸੰਸਾਰ ਸਮੁੰਦਰ ਤੋਂ ਪਾਰ ਉਤਾਰਨਾ ਕਰਦਾ ਹੈ। ਵਾ ਗੁਰੂ ਸਾਹਿਬ ਜੀ ਕੋਲ ਨਾਮ ਰੂਪੀ ਜਹਾਜ਼ ਹੈ। ਪਾਤਸ਼ਾਹ ਫਰਮਾਉਂਦੇ ਆ, ਜਹਾਜ਼ ਦੀ ਨਿਆਈਂ ਜੀਵਨ ਬਣਾ ਦਿੱਤੇ ਸਤਿਗੁਰਾਂ। ਸਤਿਗੁਰਾਂ ਦੀ ਸੇਵਾ ਟਹਿਲ ਕਰਨ ਨਾਲ ਜਮਾਂ ਤੋਂ ਛੁਟਕਾਰ ਮੁਕਤੀ ਮਿਲ ਜਾਂਦੀ, ਜਮਾਂ ਤੋਂ ਛੁੱਟ ਜਾਈਦਾ ਹੈ। ਅੰਧਕਾਰ ਮਹਿ ਗੁਰ ਮੰਤਰ ਉਜਾਰਾ, ਗੁਰ ਕੈ ਸੰਗ ਸਗਲ ਨਿਸਤਾਰਾ। ਅਗਿਆਨ ਰੂਪ ਅੰਧਕਾਰ ਹਨੇਰੇ ਵਿੱਚ ਸਤਿਗੁਰਾਂ ਦਾ ਮੰਤਰ ਉਪਦੇਸ਼ ਗਿਆਨ ਰੂਪੀ ਉਜਾਰਾ ਪ੍ਰਕਾਸ਼ ਕਰਨ ਵਾਲਾ ਹੈ। ਵਾ ਗੁਰਾਂ ਦਾ ਉਪਦੇਸ਼ ਕਰੋੜਾਂ ਸੂਰਜ ਵਰਗਾ ਗਿਆਨ ਰੂਪੀ ਪ੍ਰਕਾਸ਼ ਕਰਨ ਵਾਲਾ ਹੈ। ਗੁਰ ਸਤਿਗੁਰਾਂ ਦੇ ਸੰਗ ਨਾਲ ਮਿਲ ਕੇ ਊਚ ਨੀਚ ਚੰਗੇ ਮਾੜੇ ਆਦਿ ਸਭਨਾਂ ਦਾ ਸੰਸਾਰ ਸਮੁੰਦਰ ਤੋਂ ਨਿਸਤਾਰਾ ਤਰਨਾ ਹੁੰਦਾ ਹੈ। ਗੁਰ ਪੂਰਾ ਪਾਈਐ ਵਡ ਭਾਗੀ, ਗੁਰ ਕੀ ਸੇਵਾ ਦੂਖ ਨ ਲਾਗੀ। ਪਰ ਪਰਾ ਪਰ ਪੂਰਾ ਪੂਰਨ ਸਤਿਗੁਰੂ ਵੱਡੇ ਪਰਕਰਮਾ ਕਰਕੇ ਪ੍ਰਾਪਤ ਹੁੰਦਾ। ਸਤਿਗੁਰਾਂ ਦੀ ਪ੍ਰਤੱਖ ਭਗਤੀ ਰੂਪੀ ਸੇਵਾ ਟਹਿਲ ਵਿੱਚ ਲੱਗਣ ਕਰਕੇ ਜੰਮਣ ਮਰਨ ਦਾ ਦੁੱਖ ਨਹੀਂ ਲੱਗਦਾ। ਗੁਰ ਕਾ ਸ਼ਬਦ ਨ ਮੇਟੈ ਕੋਇ, ਗੁਰ ਨਾਨਕ ਨਾਨਕ ਹਰ ਸੋਇ। ਜਿਹੜਾ ਸਤਿਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਹੈ, ਇਸ ਨੂੰ ਕੋਈ ਵੀ ਮੇਟਣ ਦੇ ਸਮਰੱਥ ਨਹੀਂ, ਨਾ ਕੋਈ ਮੇਟ ਸਕਦਾ, ਕਿਉਂਕਿ ਸਤਿਗੁਰੂ ਨਾਨਕ ਦੇਵ ਜੀ ਉਸ ਹਰੀ ਨਾਨਕ ਪਰਮੇਸ਼ਰ ਦਾ ਸਰੂਪ ਹੈ ਵਾ ਨਾਨਕ ਦ્વੈਤ ਰਹਿਤ ਹਰੀ ਦਾ ਰੂਪ ਹੈ, ਕਿਉਂਕਿ ਅਨਕ ਰਹਿਤ ਪਰਾ ਪਰਮਾਤਮਾ ਜੋਈ, ਨਾਨਕ ਨਾਮ ਕਹਾਵੈ ਸੋਈ। ਅਥਵਾ ਗੁਰ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਥਨ ਕਰਦੇ ਆ ਕਿ ਨਾਨਕ ਸ੍ਰੀ ਗੁਰੂ ਰਾਮਦਾਸ ਜੀ ਉਸ ਹਰੀ ਦਾ ਸਰੂਪ ਹੈ ਵਾ ਗੁਰੂ ਨਾਨਕ ਹਰੀ ਸਰੂਪ ਹੈ, ਉਹ ਹਰੀ ਗੁਰੂ ਨਾਨਕ ਰੂਪ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।